ਫਿਲਮ ਨੂੰ ਪਹਿਲਾਂ ਰਿਵਿਊ ਕੀਤਾ ਜਾਂਦਾ, ਫਿਲਮ ਦੇਖੀ ਜਾਂਦੀ, ਉਸ ਤੋਂ ਬਾਅਦ ਸਰਟੀਫਿਕੇਟ ਜਿਹੜੇ ਨੇ ਉਹ ਫਿਲਮ ਦੀ ਸਟੋਰੀ ਦੇ ਮੁਤਾਬਕ ਜਾਂ ਉਹਨਾਂ ਦੇ ਸੀਨ ਮੁਤਾਬਕ ਜਾਰੀ ਕੀਤੇ ਜਾਂਦੇ ਨੇ। ਇਸ ਫਿਲਮ ਦੇ ਵਿੱਚ ਕੀ ਸੈਂਸਰ ਬੋਰਡ ਦੇ ਕਿਸੇ ਵੀ ਨੁਮਾਇੰਦੇ ਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਕ ਟਿਪੀਕਲ ਇੱਕ ਤਬਕੇ ਦੀਆਂ ਭਾਵਨਾਵਾਂ ਨੂੰ ਜਿਹੜਾ ਠੇਸ ਪਹੁੰਚਾਈ ਜਾ ਸਕਦਾ, ਸਿੱਧੀ ਸਿੱਧੀ ਵਾਇਲੇਸ਼ਨ ਕ੍ਰੀਏਟ ਕੀਤੀ ਜਾ ਸਕਦੀ ਹੈ? ਕਿ ਚੁਣੇ ਹੋਏ ਨੁਮਾਇੰਦੇ ਦਾ ਇਸ ਤਰ੍ਹਾਂ ਦੇ ਨਾਲ ਇੱਕ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਨਾ, ਕਿਤੇ ਨਾ ਕਿਤੇ ਫਿਰ ਆਮ ਲੋਕਾਂ ਦੇ ਮਨਾਂ ਦੇ ਵਿੱਚ ਵੀ ਹੋ ਸਕਦਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਛਵੀ ਦੇ ਬਾਰੇ ਜਾਂ ਉਸ ਸਮੇਂ ਦੇ ਸਿੱਖ ਸੰਘਰਸ਼ ਦੇ ਬਾਰੇ ਗਲਤ ਜਿਹੜੀ ਹੈ ਛਵੀ ਉਹ ਤਾਂ ਆਪਣੇ ਆਪ ਬਣੇਗੀ ਜੀ।
ਹੁਣ ਇਹਨਾਂ ਨੇ ਫਿਲਮ ਦੀ ਪ੍ਰਮੋਸ਼ਨ ਦੌਰਾਨ ਵੀ ਇੱਕ ਇਹੋ ਜਿਹੀ ਕੰਟਰੋਵਰਸ਼ੀਅਲ ਸਟੇਟਮੈਂਟ ਫਿਰ ਦਿੱਤੀ, ਜਿਹਦੇ 'ਚ ਇਹਨਾਂ ਨੇ ਕਿਹਾ ਕਿ ਇਹ ਜਿਹੜਾ ਕਿਸਾਨ ਅੰਦੋਲਨ ਹੈ, ਇੱਥੇ ਲਾਸ਼ਾਂ ਲਟਕਾਈਆਂ ਗਈਆਂ, ਇੱਥੇ ਰੇਪ ਹੋਏ, ਕਿ ਇੱਥੇ ਬੰਗਲਾਦੇਸ਼ ਵਰਗੀ ਸਥਿਤੀ ਬਣ ਜਾਣੀ ਸੀ।
ਹੂੰ
ਹੁਣ ਸਾਡੇ ਇੱਕ ਐਕਟਰ ਨੇ ਪੰਜਾਬ ਦੇ ਦਲਜੀਤ ਦੋਸਾਂਝ, ਉਹ ਭਾਈ ਜਸਵੰਤ ਸਿੰਘ ਖਾਲੜਾ ਜੀ ਤੇ ਮੂਵੀ ਬਣਾ ਰਹੇ ਨੇ।
ਹੂੰ
ਉਹ ਫਿਲਮ ਦੇ ਪਚਾਸੀ ਕੱਟ ਲੱਗਣ ਤੋਂ ਬਾਅਦ ਵੀ ਹਜੇ ਉਸ ਫਿਲਮ ਨੂੰ ਮਨਜ਼ੂਰੀ ਨਹੀਂ ਮਿਲ ਰਹੀ ਰਿਲੀਜ਼ ਹੋਣ ਲਈ, ਉਹ ਫਿਲਮ ਹਜੇ ਵੀ ਹੋਲਟ ਤੇ ਹੈ।
ਹਾਂਜੀ।
ਤੇ ਦੂਜੇ ਪਾਸੇ ਇੱਕ ਇਹੋ ਜਿਹੀ ਫਿਲਮ ਜਿਹਦੇ ਇੱਕ ਕੌਮ ਦੇ ਪ੍ਰਤੀ ਤੇ ਦੋ ਭਾਈਚਾਰਿਆਂ ਦੇ ਵਿੱਚ ਨਫ਼ਰਤ ਫੈਲਾਉਣ ਦਾ ਕੰਮ ਨੂੰ ਵਾਧਾ ਦਿੱਤਾ ਜਾ ਰਿਹਾ ਹੈ, ਉਹ ਰਿਲੀਜ਼ ਕਰ ਦਿੱਤੀ ਜਾਂਦੀ ਹੈ।
kangana ranaut ਕਿਸੇ ਨਾ ਕਿਸੇ ਕਾਰਨ ਲਗਾਤਾਰ ਵਿਵਾਦਾਂ ਦੇ ਵਿੱਚ ਰਹਿੰਦੀ ਆ। ਇਲਜ਼ਾਮ kangana ranaut ਦੇ ਉੱਪਰ ਇਹ ਲੱਗਦੇ ਨੇ ਕਿ ਆਪਣੀਆਂ ਫਿਲਮਾਂ ਦੇ ਰਾਹੀਂ ਜਾਂ ਆਪਣੇ ਬਿਆਨਾਂ ਦੇ ਰਾਹੀਂ kangana ranaut ਦੇ ਵੱਲੋਂ ਲਗਾਤਾਰ ਪੰਜਾਬ ਦੀ ਛਵੀ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਇਨੀ ਦਿਨੀ kangana ਦਾ ਇਹ ਵਿਵਾਦ ਦਾ ਕਾਰਨ ਉਸ ਦੀ ਆ ਰਹੀ ਨਵੀਂ ਫਿਲਮ ਐਮਰਜੈਂਸੀ ਨੂੰ ਦੱਸਿਆ ਜਾ ਰਿਹਾ, ਕਿਉਂਕਿ ਉਸ ਦੇ ਵਿੱਚ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਆ ਤੇ ਕੌਮ ਦੀ ਛਵੀ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਉਸ ਫਿਲਮ ਦੇ ਟ੍ਰੇਲਰ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਇੱਕ ਪਟੀਸ਼ਨ, ਇੱਕ ਅਪੀਲ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਕਾਰਵਾਈ ਦੇ ਖਿਲਾਫ ਪੈਂਦੀ ਆ। ਉਸ ਪਟੀਸ਼ਨ ਦੇ ਬਾਰੇ, ਉਸ ਅਪੀਲ ਦੇ ਬਾਰੇ ਗੱਲਬਾਤ ਕਰਨ ਦੇ ਲਈ ਐਡਵੋਕੇਟ ਦੀਪਿੰਦਰ ਸਿੰਘ ਵਿਰਕ ਤੇ ਐਡਵੋਕੇਟ ਇਮਾਨ ਸਿੰਘ ਖਾਰਾ ਮੌਜੂਦ ਰਹਿਣਗੇ, ਕਿਉਂਕਿ ਇਹਨਾਂ ਦੇ ਵੱਲੋਂ ਇਸ ਕੇਸ ਦੀ ਦੇਖ ਰੇਖ ਜਿਹੜੀ ਆ ਕੀਤੀ ਜਾ ਰਹੀ ਆ। ਵਿਰਕ ਸਾਹਿਬ, ਜਿਵੇਂ ਮੈਂ ਕਿਹਾ kangana ranaut ਦੀ ਛਵੀ ਇਸ ਤਰ੍ਹਾਂ ਦੀ ਆ ਕਿ ਆਏ ਦਿਨ ਵਿਵਾਦਾਂ ਦੇ ਵਿੱਚ ਰਹਿੰਦੀ ਆ, ਪਰ ਹੁਣ ਤਾਂ ਸਿੱਧਾ ਸਿੱਧਾ ਇੱਕ ਕਮਿਊਨਿਟੀ ਨੂੰ ਜਿਹੜਾ ਨਿਸ਼ਾਨੇ ਦੇ ਉੱਪਰ ਲਿਆ ਗਿਆ ਜੀ।
ਦੇਖੋ ਜੀ, ਇਹ ਜਿਹੜਾ ਐਮਰਜੈਂਸੀ ਫਿਲਮ ਦਾ ਟ੍ਰੇਲਰ, ਇਸ 'ਤੇ ਜਿਹੜੇ ਛੱਬੀ ਮਿਲੀਅਨ ਵਿਊ ਹੋ ਗਏ ਨੇ, ਇਹ ਪੰਜਾਬ ਦੇ ਲੋਕਾਂ ਨੇ, ਪੂਰੇ ਭਾਰਤ ਵਰਸ਼ ਦੇ ਲੋਕਾਂ ਨੇ ਦੇਖਿਆ, ਅਕਰੋਸ ਦਾ ਗਲੋਬ ਦੇਖਿਆ ਜੀ ਟ੍ਰੇਲਰ। ਇਹ ਟ੍ਰੇਲਰ ਨੂੰ ਦੇਖ ਕੇ ਸਾਫ਼ ਸਿੱਧਾ ਪਤਾ ਲੱਗ ਰਿਹਾ ਕਿ ਜੋ ਸਿੱਖ ਭਾਵਨਾਵਾਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਠੇਸ ਪਹੁੰਚਾਈ ਜਾ ਰਹੀ ਹੈ। ਤੁਸੀਂ ਟ੍ਰੇਲਰ 'ਚ ਦੇਖੋਗੇ ਕਿ ਜੀ ਦੋ ਸੀਨ ਦਿਖਾਏ ਗਏ ਨੇ, ਜਿਸ 'ਚ ਇੱਕ ਦੋ ਮਿੰਟ ਸੈਂਤੀ ਸਕਿੰਟ 'ਤੇ ਸੀਨ ਆਉਂਦਾ ਹੈ, ਜਿਸ 'ਚ ਅੰਮ੍ਰਿਤਧਾਰੀ ਸਿੱਖ ਕਲੀਨ ਸ਼ੇਵ ਤੇ ਮੋਨੇ ਬੰਦਿਆਂ ਨੂੰ ਬੱਸ 'ਚੋਂ ਉਤਾਰ ਕੇ ਏ ਕੇ ਸੰਤਾਲੀਆਂ ਨਾਲ ਉਹਨਾਂ 'ਤੇ ਫਾਇਰ ਕਰ ਰਹੇ ਨੇ। ਇਸੇ ਤਰ੍ਹਾਂ ਇੱਕ ਹੋਰ ਸੀਨ ਆਉਂਦਾ ਹੈ ਜਿਹਦੇ 'ਚ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਦਿਖਾਇਆ ਜਾ ਰਿਹਾ ਹੈ ਕਿ ਉਹ ਵੋਟਾਂ ਦੀ ਡੀਲ ਕਰ ਰਹੇ ਨੇ ਕਾਂਗਰਸ ਦੀ ਪਾਰਟੀ ਨਾਲ। ਇਹਨਾਂ ਦੋਨਾਂ ਜਿਹੜੇ ਸੀਨਸ ਦਾ ਕੋਈ ਹਿਸਟੋਰੀਕਲ ਬੇਸਿਸ ਨਹੀਂ ਹੈਗਾ, ਕੋਈ ਕ੍ਰੈਡੀਬਿਲਿਟੀ ਨਹੀਂ ਹੈਗੀ, ਕੋਈ ਫਾਊਂਡੇਸ਼ਨ ਨਹੀਂ ਹੈਗਾ। ਇਹ ਸਿਰਫ ਔਰ ਸਿਰਫ ਸਿੱਖਾਂ ਦਾ ਕਰੈਕਟਰ ਅਸਾਸੀਨੇਟ ਕਰਨ ਲਈ ਕੀਤਾ ਜਾ ਰਿਹਾ ਹੈ। ਪੰਜਾਬ 'ਚ ਜਿਹੜਾ ਸਿੱਖ ਅਤੇ ਹਿੰਦੂਆਂ 'ਚ ਨੌ ਮਾਸ ਦਾ ਰਿਸ਼ਤਾ ਹੈ, ਉਹ 'ਤੇ ਅਸਰ ਪਾਉਣ ਲਈ ਕੀਤਾ ਜਾ ਰਿਹਾ, ਨਫ਼ਰਤ ਫੈਲਾਉਣ ਲਈ ਕੀਤਾ ਜਾ ਰਿਹਾ। ਤੇ ਮਨਸ਼ਾ ਟ੍ਰੇਲਰ ਦੇਖ ਕੇ ਸਾਫ਼ ਪਤਾ ਲੱਗਦੀ ਹੈ। ਤੇ ਇਸ ਟ੍ਰੇਲਰ ਨੂੰ ਵਾਚਣ ਤੋਂ ਬਾਅਦ ਸਾਡੇ ਕੋਲ ਜੀ ਦੋ ਸਿੰਘ, ਸਰਦਾਰ ਜਗਮੋਹਨ ਸਿੰਘ ਤੇ ਗੁਰਵਿੰਦਰ ਸਿੰਘ, ਮੋਹਾਲੀ ਡਿਸਟ੍ਰਿਕਟ ਦੇ ਰਹਿਣ ਵਾਲੇ ਨੇ ਜੀ, ਸਿੱਖ ਸਮਾਜ ਸੇਵੀ ਨੇ, ਉਹ ਸਾਡੇ ਕੋਲ ਆਏ ਤੇ ਮੈਂ ਤੇ ਮੇਰੇ ਸਾਥੀ ਮਾਨ ਸਿੰਘ ਖਾਰਾ ਜੀ ਨੇ ਮਿਲ ਕੇ ਜੀ ਫਿਰ ਇਹ ਪਟੀਸ਼ਨ ਦਾਇਰ ਕੀਤੀ। ਤੇ ਅਸੀਂ ਜੀ ਪਟੀਸ਼ਨ ਹੁਣ ਹਾਈ ਕੋਰਟ ਚਲਾਈ ਹੈ ਕਿ ਇਹ ਜਿਹੜੀ ਫਿਲਮ ਦਾ ਟ੍ਰੇਲਰ ਹੈ, ਸਭ ਤੋਂ ਪਹਿਲਾਂ ਤਾਂ ਇਹ ਟ੍ਰੇਲਰ ਉਤਾਰਿਆ ਜਾਵੇ, ਉਸ ਤੋਂ ਬਾਅਦ ਜਿਹੜਾ ਫਿਲਮ ਨੂੰ ਸਰਟੀਫਿਕੇਟ ਦਿੱਤਾ ਗਿਆ, ਇਹ ਸਰਟੀਫਿਕੇਟ ਖਾਰਜ ਕੀਤਾ ਜਾਵੇ। ਇੱਕ ਰਿਵਿਊਇੰਗ ਪੈਨਲ ਕਮੇਟੀ ਬਣਨੀ ਚਾਹੀਦੀ ਹੈ ਜਿਹਦੇ 'ਚ ਬੋਰਡ ਦੇ ਮੈਂਬਰ ਵੀ ਹੋਣ, ਫਿਲਮ ਬੋਰਡ ਦੇ ਮੈਂਬਰ ਵੀ ਹੋਣ, ਐਸ ਜੀ ਪੀ ਸੀ ਮੈਂਬਰ ਵੀ ਹੋਣ ਤੇ ਐਮੀਨੈਂਟ ਸਿੱਖ ਪਰਸਨੈਲਿਟੀਜ਼ ਵੀ ਹੋਣ। ਇਹ ਜਦੋਂ ਸਾਰੇ ਰਲ ਕੇ ਫਿਲਮ ਦਾ ਰਿਵਿਊ ਕਰਨ, ਫਿਲਮ ਨੂੰ ਵੇਖਣ ਤੇ ਜਿਹੜੇ ਇਤਰਾਜ਼ਯੋਗ ਨਫ਼ਰਤ ਵਾਲੇ ਸੀਨ ਨੇ, ਜਿਨ੍ਹਾਂ ਦਾ ਕੋਈ ਤੱਥ ਨਹੀਂ ਹੈਗਾ, ਹਿਸਟੋਰੀਕਲ ਬੇਸਿਸ ਕੋਈ ਵੀ ਨਹੀਂ ਹੈਗਾ, ਉਹ ਸਾਰੇ ਡਿਲੀਟ ਕੀਤੇ ਜਾਣ। ਉਸ ਤੋਂ ਬਾਅਦ ਨਵਾਂ ਸਰਟੀਫਿਕੇਟ ਦੇ ਕੇ ਫਿਰ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਵੇ।
ਸਰ, kangana ranaut ਇੱਕ ਚੁਣੀ ਹੋਈ ਨੁਮਾਇੰਦਾ ਹੈਗੀ ਆ, mandi ਦੇ ਉੱਤੋਂ ਉਹਨਾਂ ਨੂੰ ਜਿਹੜਾ ਮੈਂਬਰ ਪਾਰਲੀਮੈਂਟ ਬਣਾਇਆ ਗਿਆ। ਇੱਕ ਚੁਣੇ ਹੋਏ ਨੁਮਾਇੰਦੇ ਦਾ ਇਸ ਤਰ੍ਹਾਂ ਦੇ ਨਾਲ ਇੱਕ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਨਾ ਕਿਤੇ ਨਾ ਕਿਤੇ ਫਿਰ ਆਮ ਲੋਕਾਂ ਦੇ ਮਨਾਂ ਦੇ ਵਿੱਚ ਵੀ ਹੋ ਸਕਦਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਛਵੀ ਦੇ ਬਾਰੇ ਜਾਂ ਉਸ ਸਮੇਂ ਦੇ ਸਿੱਖ ਸੰਘਰਸ਼ ਦੇ ਬਾਰੇ ਗਲਤ ਜਿਹੜੀ ਹੈ ਛਵੀ ਉਹ ਤਾਂ ਆਪਣੇ ਆਪ ਬਣੇਗੀ ਜੀ ਬਣੇਗੀ।
ਦੇਖੋ ਜੀ, ਇਹ ਜਿਹੜੇ ਮੈਂਬਰ ਪਾਰਲੀਮੈਂਟ ਨੇ kangana ranaut, ਇਹਨਾਂ ਦਾ ਤੁਸੀਂ ਮਨਸ਼ਾ, ਇਹਨਾਂ ਦੇ ਜਿਹੜੇ ਇਹਨਾਂ ਦੇ ਪਾਸਟ ਇਵੈਂਟਸ ਵੀ ਰਹੇ ਨੇ, ਤੁਸੀਂ ਉਹਨਾਂ ਤੋਂ ਵੀ ਆਈਡੀਆ ਲਾ ਸਕਦੇ ਹੋ। ਉਹ ਭਾਵੇਂ ਸਾਡੇ ਫਾਰਮਰ ਪ੍ਰੋਟੈਸਟ ਵੇਲੇ ਹੋਵੇ, ਉਹ ਭਾਵੇਂ ਪੰਜਾਬ ਪ੍ਰਤੀ ਨਫ਼ਰਤ ਹੋਵੇ ਜਾਂ ਪੰਜਾਬ ਦੇ ਸਿੱਖਾਂ ਪ੍ਰਤੀ ਕਮੈਂਟ ਪਾਸ ਕਰਨੇ ਹੋਣ, ਇਹ ਸ਼ੁਰੂ ਤੋਂ ਕਰਦੇ ਆ ਰਹੇ ਨੇ। ਹੁਣ ਇਹਨਾਂ ਨੇ ਫਿਲਮ ਦੀ ਪ੍ਰਮੋਸ਼ਨ ਦੌਰਾਨ ਵੀ ਇੱਕ ਇਹੋ ਜਿਹੀ ਕੰਟਰੋਵਰਸ਼ੀਅਲ ਸਟੇਟਮੈਂਟ ਫਿਰ ਦਿੱਤੀ, ਜਿਹਦੇ 'ਚ ਇਹਨਾਂ ਨੇ ਕਿਹਾ ਕਿ ਇਹ ਜਿਹੜਾ ਕਿਸਾਨ ਅੰਦੋਲਨ ਹੈ, ਇੱਥੇ ਲਾਸ਼ਾਂ ਲਟਕਾਈਆਂ ਗਈਆਂ, ਇੱਥੇ ਰੇਪ ਹੋਏ, ਕਿ ਇੱਥੇ ਬੰਗਲਾਦੇਸ਼ ਵਰਗੀ ਸਥਿਤੀ ਬਣ ਜਾਣੀ ਸੀ। ਤੁਸੀਂ ਦੇਖੋ ਜੀ ਕਿ ਮਤਲਬ ਇੱਕ ਏਡੀ ਹੋਚੀ ਹਰਕਤ ਹੈ। ਇਹ ਸਿਰਫ ਔਰ ਸਿਰਫ ਮਨਸ਼ਾ ਇਹੀ ਹੈ ਕਿ ਪੰਜਾਬ ਦੇ ਪ੍ਰਤੀ ਨਫ਼ਰਤ ਨੂੰ ਦਰਸਾਇਆ ਜਾਏ ਤੇ ਉਹਨੂੰ ਫੈਲਾਇਆ ਜਾਏ। ਇਹ ਸਿੱਖਾਂ ਦੇ ਪ੍ਰਤੀ ਭਾਵਨਾ ਇੰਨੀ ਇੰਨੀ ਹੇਟਰੇਡ ਭਰੀ ਭਾਵਨਾ ਹੈ ਜਿਹੜੀ ਜੀ, ਇਹ ਸਿਰਫ ਉਹਨੂੰ ਵਾਧਾ ਦੇਣ ਲਈ ਇਹਨਾਂ ਦੇ ਐਕਸ਼ਨਸ ਹੁੰਦੇ ਨੇ। ਤੇ ਅਸੀਂ ਕਹਿੰਦੇ ਹਾਂ ਕਿ ਇਹਨਾਂ ਦਾ ਕਿਊਮੂਲੇਟਿਵ ਇਫੈਕਟ ਹੈ ਜਿਹੜਾ, ਉਹ ਫਿਲਮ 'ਚ ਵੀ ਜ਼ਰੂਰ ਦਰਸਾਇਆ ਜਾਏਗਾ। ਤੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਆਪੱਤੀਜਨਕ ਸੀਨਸ ਨੇ, ਇਹਨਾਂ ਨੂੰ ਕੱਟਿਆ ਜਾਏ ਤੇ ਫਿਲਮ ਫਿਰ ਉਸ ਤੋਂ ਬਾਅਦ ਰਿਲੀਜ਼ ਹੋਵੇ। ਔਨ ਇਨ ਦਾ ਮੀਨਵਾਈਲ ਇਹ ਟੈਂਪਰੇਰੀ ਸਟੇ ਹੈ ਜਿਹੜੀ, ਉਹ ਫਿਲਮ ਦੀ ਰਿਲੀਜ਼ ਤੇ ਹੋ ਜਾਣੀ ਚਾਹੀਦੀ ਹੈ।
ਜੀ, ਐਡਵੋਕੇਟ ਇਮਾਨ ਸਿੰਘ ਖਾਰਾ ਨੇ। ਖਾਰਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਉਸ ਫਿਲਮ ਦੇ ਵਿੱਚ ਜਿਹੜਾ ਦਿਖਾਇਆ ਗਿਆ ਹੈ, ਇਸ ਤਰ੍ਹਾਂ ਦੇ ਲਗਾਤਾਰ ਜਿਹੜੇ ਨੇ ਬਿਆਨ ਵੀ kangana ranaut ਦੇ ਵੱਲੋਂ ਦਿੱਤੇ ਜਾਂਦੇ ਨੇ, ਕਿਸਾਨ ਪ੍ਰੋਟੈਸਟ ਦੇ ਬਾਰੇ ਵੀ ਜਿਹੜਾ ਦਿੱਤਾ ਗਿਆ, ਇਸ ਟ੍ਰੇਲਰ ਦੇ ਭਖੇ ਵਿਵਾਦ ਤੋਂ ਬਾਅਦ kangana ਦੇ ਵੱਲੋਂ ਜਿਹੜਾ ਇਸ ਬਿਆਨ ਨੂੰ ਜਿਹੜਾ ਦਿੱਤਾ ਗਿਆ, ਜਿਹੜਾ ਕਿਸਾਨ ਅੰਦੋਲਨ ਦੇ ਬਾਰੇ ਦਿੱਤਾ ਗਿਆ ਜੀ। ਉਸ ਤੋਂ ਬਾਅਦ ਵੀ kangana ਦੇ ਉੱਪਰ ਕੋਈ ਅਸਰ ਹੁੰਦਾ ਹੋਇਆ ਨਹੀਂ ਦਿਖ ਰਿਹਾ, ਜਦਕਿ ਕਾਨੂੰਨੀ ਕਾਰਵਾਈਆਂ ਹੋ ਰਹੀਆਂ ਨੇ, ਲਗਾਤਾਰ ਵਿਰੋਧ ਪ੍ਰਦਰਸ਼ਨ ਜੀ ਹੋ ਰਹੇ ਨੇ।
ਦੇਖੋ ਜੀ, ਅਸੀਂ ਤਾਂ ਇਹ ਦੇਖ ਕੇ ਹੈਰਾਨ ਆ ਵੀ ਬੀਬੀ kangana ਤੇ ਕੀ ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ ਜੀ। ਜੋ ਗੁਰਿੰਦਰ ਸਿੰਘ ਖਾਲਸਾ ਤੇ ਜਗਮੋਹਨ ਸਿੰਘ ਖਾਲਸਾ ਨੇ, ਉਹਨਾਂ ਨੇ ਪਿਛਲੇ ਬੀਤੀ ਦਿਨੀ ਪਿਛਲੇ ਹਫਤੇ ਜੋ ਰਿਪਰੈਜ਼ੈਂਟੇਸ਼ਨਸ ਵੀ ਦਿੱਤੀਆਂ ਨੇ, ਐਪਲੀਕੇਸ਼ਨਸ ਵੀ ਮੂਵ ਕੀਤੀਆਂ ਨੇ ਡੀਜੀਪੀ ਪੰਜਾਬ ਨੂੰ, ਜੋ ਪੰਜਾਬ ਦੇ ਹੋਮ ਸਕੱਤਰ ਨੇ ਉਹਨਾਂ ਨੂੰ, ਸੈਂਟਰ ਦੇ ਵਿੱਚ Ministry of Information and Broadcasting ਨੂੰ, ਤੇ ਜੋ ਸਾਥੀ ਜੋ ਨਾਲ ਹੀ ਸੈਂਸਰ ਬੋਰਡ ਹੈ, certification board of film certification ਦਾ, ਉਸ ਨੂੰ ਵੀ ਜੋ ਐਪਲੀਕੇਸ਼ਨ ਮੂਵ ਕੀਤੀਆਂ ਨੇ, ਤਾਂ ਉਸ ਸਰਕਾਰਾਂ ਤੇ ਵੀ ਕੋਈ ਅਸਰ ਨਹੀਂ ਹੋਇਆ। ਕਿੱਡਾ ਵੱਡਾ ਭੜਕਾਊ ਹੈ। ਕੱਲ੍ਹ ਨੂੰ ਸਿੱਖ ਮਿਨੋਰਿਟੀਜ਼ ਦੇ ਅਗੇਂਸਟ ਪੂਰੇ ਹਿੰਦੁਸਤਾਨ ਦੇ ਵਿੱਚ ਕੁਛ ਹੁੰਦਾ ਹੈ, ਚੁਰਾਸੀ ਵਰਗਾ ਮਾਹੌਲ ਦੁਬਾਰਾ ਬਣਦਾ ਹੈ, ਤਾਂ ਉਸ ਲਈ ਕੌਣ ਜ਼ਿੰਮੇਵਾਰ ਹੋਵੇਗਾ? ਸਰਕਾਰ ਹੋਵੇਗੀ। ਤਾਂ ਮੇਰੇ ਹਿਸਾਬ ਨੂੰ ਸਰਕਾਰ ਨੂੰ ਲਗਾਮ ਕੱਸਣੀ ਚਾਹੀਦੀ ਹੈ। ਜਿਹੜੇ ਚਲੋ ਜੋ ਬੀਜੇਪੀ ਦਾ ਇੱਕ ਉਹਨਾਂ ਦਾ ਇਹ ਦੇਖਿਆ ਵੀ ਉਹਨਾਂ ਨੇ ਆਪਦਾ ਜਿਹੜਾ ਕਿਨਾਰਾ ਕਰ ਲਿਆ ਹੈ ਬੀਬੀ kangana ranaut ਦੇ ਬਿਆਨਾਂ ਤੋਂ, ਤੇ ਉਹਨਾਂ ਨੂੰ ਤਲਬ ਵੀ ਕੀਤਾ ਗਿਆ ਵੀ ਦਫ਼ਤਰ ਦੇ ਵਿੱਚ ਪੇਸ਼ ਹੋਣ ਜੋ ਉਹਨਾਂ ਦੇ ਪ੍ਰਧਾਨ ਨੇ।
ਜੀ
ਤਾਂ ਮੈਂ ਸਮਝਦਾ ਪ੍ਰਧਾਨ ਪੰਜਾਬ ਸਰਕਾਰ ਨੂੰ ਵੀ ਐਕਸ਼ਨ ਲੈਣਾ ਚਾਹੀਦਾ, ਡੀਜੀਪੀ ਪੰਜਾਬ ਨੂੰ ਪਰਚਾ ਦਰਜ ਕਰਨਾ ਚਾਹੀਦਾ, ਬੀਐਨਐਸ ਜਿਹੜੇ ਨਵੇਂ ਕਾਨੂੰਨ ਨੇ, ਤੇ ਜਿਹੜਾ ਹੋਮ ਸਕੱਤਰ ਪੰਜਾਬ ਨੇ ਉਹਨਾਂ ਨੂੰ ਵੀ ਜਿਹੜਾ ਇਹ ਸਾਰਾ ਕੁਝ ਹੈ ਫਿਲਮ ਦੇ ਰਿਕਾਰਡ ਜ਼ਬਤ ਕਰ ਲੈਣੇ ਚਾਹੀਦੇ ਤੇ ਪੰਜਾਬ ਦੇ ਵਿੱਚ ਘੱਟੋ ਘੱਟ ਇਹ ਫਿਲਮ ਨਹੀਂ ਚੱਲਣ ਦੇਣੀ ਚਾਹੀਦੀ।
ਸਰ, ਜਿਹੜੀ ਇਹ ਐਮਰਜੈਂਸੀ ਲੱਗੀ ਸੀ ਉਸ ਸਮੇਂ ਦੇ ਮੁਤਾਬਕ ਜਿਹੜੀ ਇੱਕ ਕਾਲਾ ਧੱਬਾ ਸਾਡੇ ਦੇਸ਼ ਦੇ ਇਤਿਹਾਸ ਦੇ ਉੱਪਰ ਇੱਕ ਮੰਨਿਆ ਜਾਂਦਾ, ਡੇਢ ਪੌਣੇ ਦੋ ਸਾਲ ਦਾ ਇਹ ਸਮਾਂ ਜਿਹੜਾ, ਕਿਤੇ ਇਸ ਫਿਲਮ ਦੇ ਜ਼ਰੀਏ ਸਿੱਖਾਂ ਨੂੰ ਹੀ ਇਸ ਸਾਰੀ ਐਮਰਜੈਂਸੀ ਦਾ ਦੋਸ਼ੀ ਤਾਂ ਨਹੀਂ ਬਣਾ ਕੇ ਪੇਸ਼ ਕਰ ਦਿੱਤਾ ਜਾਊਗਾ? ਕਿਉਂਕਿ ਇਹ ਤਾਂ ਤਿੰਨ ਮਿੰਟ ਦੇ ਟ੍ਰੇਲਰ ਦੇ ਵਿੱਚ ਜੇਕਰ ਐਡਾ ਵਿਵਾਦ ਹੋ ਸਕਦਾ ਤਾਂ ਢਾਈ ਘੰਟੇ ਦੀ, ਪੌਣੇ ਤਿੰਨ ਘੰਟੇ ਦੀ ਫਿਲਮ ਦੇ ਵਿੱਚ ਕੀ ਕੁਝ ਹੋਵੇਗਾ?
ਦੇਖੋ ਜੀ, ਜੇ ਐਮਰਜੈਂਸੀ ਦੀ ਗੱਲ ਕਰੀਏ ਉੱਨੀ ਸੌ ਪਝੱਤਰ ਦੇ ਵਿੱਚ, ਤਾਂ ਸਿੱਖ ਕੌਮ ਨੇ ਦੇਖੋ freedom of speech and expression ਨੂੰ ਮੁੱਖ ਰੱਖਦਿਆਂ ਹੋਇਆਂ, ਪਰਸਨਲ ਲਿਬਰਟੀ ਨੂੰ, ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਐਮਰਜੈਂਸੀ ਦੇ ਵਿਰੁੱਧ ਆਵਾਜ਼ ਚੁੱਕੀ ਸੀ। ਅਣਗਿਣਤ ਜਿਹੜੇ ਜਲੂਸ ਕੱਢੇ ਗਏ ਸੀ ਉੱਥੇ ਸ਼ਹਿਰ ਦੇ ਵਿੱਚ ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਗਿਆਨੀ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ, ਉਹਨਾਂ ਨੇ ਬਹੁਤ ਜ਼ਿਆਦਾ ਦਿੱਲੀ ਸ਼ਹਿਰ ਦੇ ਵਿੱਚ ਐਮਰਜੈਂਸੀ ਦਾ ਵਿਰੋਧ ਕੀਤਾ ਸੀ। ਉਸ ਤੋਂ ਬਾਅਦ 'ਚੋਂ ਚਲੋ ਜੋ ਇੰਦਰਾ ਗਾਂਧੀ ਦੇ ਮਨ ਦੇ ਵਿੱਚ ਇੱਕ ਕਿੜ ਸੀ, ਤਾਂ ਉਹਨੇ ਫਿਰ ਚੁਰਾਸੀ ਦੇ ਵਿੱਚ ਉਹ ਕੀਤਾ ਜੋ ਨਹੀਂ ਸੀ ਕਰਨਾ ਚਾਹੀਦਾ ਉਹਨੂੰ। ਤਾਂ ਮੈਂ ਸਮਝਦਾ ਵੀ ਜਿਹੜਾ ਇਹ ਐਮਰਜੈਂਸੀ ਹੈ ਕਾਲਾ ਧੱਬਾ ਸੀ, ਚਾਹੇ ਜੋ ਸਿੱਖ ਕੌਮ ਨੇ ਉਦੋਂ ਵੀ ਵਿਰੋਧ ਕੀਤਾ ਸੀ, ਤੇ ਅੱਜ ਵੀ ਜਿਹੜੇ ਸਾਡੇ ਭਰਾ ਗੁਰਿੰਦਰ ਸਿੰਘ ਖਾਲਸੇ ਹੋਰੀ, ਜਗਮੋਹਨ ਸਿੰਘ ਖਾਲਸੇ ਹੋਰੀ, ਉਹ ਵੀ ਅੱਜ ਅੱਗੇ ਆਏ ਨੇ ਤੇ ਇਸ ਐਮਰਜੈਂਸੀ ਫਿਲਮ ਦੇ ਥਰੂ ਜੋ ਸਿੱਖਾਂ ਦੇ ਉਲਟ ਇੱਕ ਬਿਰਤਾਂਤ ਰਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਨੈਰੇਟਿਵ ਚਲਾਏ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਸਾਡੇ ਪੰਜਾਬ ਦੇ ਵਿੱਚ ਨੌ ਮਾਸ ਦਾ ਰਿਸ਼ਤਾ ਹੈ ਜੋ ਸਿੱਖ ਤੇ ਜੋ ਹਿੰਦੂ ਭਰਾਵਾਂ ਦੇ ਵਿੱਚ, ਉਹ ਇਕੱਲਾ ਇੱਥੋਂ ਤੱਕ ਨਹੀਂ ਸੀਮਤ, ਬਲਕਿ ਸਾਡੇ ਮੁਸਲਮਾਨ ਭਰਾ ਜਿਹੜੇ ਉੱਥੇ ਲਹਿੰਦੇ ਪੰਜਾਬ 'ਚ ਰਹਿੰਦੇ ਹੈ, ਅਸੀਂ ਸਾਰੇ ਇੱਕ ਪੰਜਾਬੀ ਇੱਕ ਕੌਮ ਆ, ਅਸੀਂ ਇੱਕ ਸਾਡੀ ਸੱਭਿਅਤਾ ਹੈ। ਤਾਂ ਇਸ ਕੌਮੀਅਤ ਦੀ ਭਾਵਨਾ ਦੇ ਵਿੱਚ ਇੱਕ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੀਬੀ kangana ranaut ਵੱਲੋਂ, ਤੇ ਮੇਰੇ ਹਿਸਾਬ ਨਾਲ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਦੇ ਵਿਰੁੱਧ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਜੀ।
ਸਰ, ਇੱਕ ਸਵਾਲ ਤੁਹਾਡੇ ਤੋਂ ਬਣਦਾ ਕਿ ਸੈਂਸਰ ਬੋਰਡ ਫਿਲਮ ਨੂੰ ਪਹਿਲਾਂ ਰਿਵਿਊ ਕੀਤਾ ਜਾਂਦਾ, ਫਿਲਮ ਦੇਖੀ ਜਾਂਦੀ, ਉਸ ਤੋਂ ਬਾਅਦ ਸਰਟੀਫਿਕੇਟ ਜਿਹੜੇ ਨੇ ਉਹ ਫਿਲਮ ਦੀ ਸਟੋਰੀ ਦੇ ਮੁਤਾਬਕ ਜਾਂ ਉਹਨਾਂ ਦੇ ਸੀਨ ਮੁਤਾਬਕ ਜਾਰੀ ਕੀਤੇ ਜਾਂਦੇ ਨੇ। ਇਸ ਫਿਲਮ ਦੇ ਵਿੱਚ ਕੀ ਸੈਂਸਰ ਬੋਰਡ ਦੇ ਕਿਸੇ ਵੀ ਨੁਮਾਇੰਦੇ ਨੂੰ ਇਹ ਨਹੀਂ ਪਤਾ ਲੱਗਿਆ ਕਿ ਇੱਕ ਟਿਪੀਕਲ ਇੱਕ ਤਬਕੇ ਦੀਆਂ ਭਾਵਨਾਵਾਂ ਨੂੰ ਜਿਹੜਾ ਠੇਸ ਪਹੁੰਚਾਈ ਜਾ ਸਕਦਾ, ਸਿੱਧੀ ਸਿੱਧੀ ਵਾਇਲੇਸ਼ਨ ਕ੍ਰੀਏਟ ਕੀਤੀ ਜਾ ਸਕਦੀ ਆ? ਮਨਜ਼ੂਰ ਤਾਂ ਕਿਸੇ ਨੇ ਕੀਤਾ ਹੋਵੇਗਾ। ਸੈਂਸਰ ਬੋਰਡ ਦੇ ਉੱਪਰ ਵੀ ਕੋਈ ਕਾਰਵਾਈ ਬਣਦੀ ਹੈ ਇਸ ਦੇ ਮੁਤਾਬਕ ਜੋ ਤੁਸੀਂ ਫਿਲਮ ਦੇ ਉਸ ਟ੍ਰੇਲਰ ਦੇ ਵਿੱਚ ਦੇਖਿਆ ਹੈਗਾ?
ਦੇਖੋ ਜੀ, ਜਿਹੜਾ ਸੈਂਸਰ ਬੋਰਡ ਹੈ, C B F C, Central Board of Film Certification, ਉਹ ਜੇ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰੇ ਤਾਂ ਉਹਨਾਂ ਦਾ ਬਣਦਾ ਤਾਂ ਇਹੀ ਹੈ ਕਿ ਜਿਹੜੇ ਕੋਈ ਇੱਕ ਕਮਿਊਨਿਟੀ ਦੇ ਪ੍ਰਤੀ ਉਹਨਾਂ ਦੇ ਖਿਲਾਫ ਐਂਟੀ ਭਾਵਨਾਵਾਂ ਨੇ, ਜਿਵੇਂ ਐਂਟੀ ਸਿੱਖ ਨੈਰੇਟਿਵ ਇਹਦੇ 'ਚ ਸਿਰਜਿਆ ਜਾ ਰਿਹਾ ਹੈ, ਕਿ ਉਹਨਾਂ ਨੂੰ ਠੱਲ ਪਾਉਣੀ ਚਾਹੀਦੀ ਸੀ, ਉਹਨਾਂ ਨੂੰ ਰੋਕਣਾ ਚਾਹੀਦਾ ਸੀ। ਅਤੇ ਇਸੇ ਕਾਰਨ ਕਰਕੇ ਅਸੀਂ ਸੀ ਬੀ ਐਫ ਸੀ ਨੂੰ ਵੀ ਪਾਰਟੀ ਬਣਾਇਆ ਇਸ ਕੇਸ 'ਚ ਕਿ ਸੀ ਬੀ ਐਫ ਸੀ ਵੀ ਅੱਗੇ ਆਏ, ਸੀ ਬੀ ਐਫ ਸੀ ਵੀ ਆਪਣਾ ਪੱਖ ਰੱਖੇ, ਦੱਸੇ ਕਿ ਉਹਨਾਂ ਨੇ ਕਿਹੜੇ ਰਿਵਿਊ ਦੇਖ ਕੇ, ਉਹਨਾਂ ਨੇ ਕਿਹੜੇ ਰਿਕਾਰਡ ਬਣਾਇਆ ਸਾਰਾ, ਕਿ ਉਹਨਾਂ ਨੇ ਇਸ ਫਿਲਮ ਨੂੰ ਸਰਟੀਫਿਕੇਟ ਜਾਰੀ ਕਰਤਾ। ਜਿੱਥੇ ਤੱਕ ਤੁਸੀਂ ਦੇਖੋ ਜੀ, ਹੁਣ ਸਾਡੇ ਇੱਕ ਐਕਟਰ ਨੇ ਪੰਜਾਬ ਦੇ ਦਲਜੀਤ ਦੋਸਾਂਝ, ਉਹ ਭਾਈ ਜਸਵੰਤ ਸਿੰਘ ਖਾਲੜਾ ਜੀ ਤੇ ਮੂਵੀ ਬਣਾ ਰਹੇ ਨੇ। ਉਹ ਫਿਲਮ ਦੇ ਪਚਾਸੀ ਕੱਟ ਲੱਗਣ ਤੋਂ ਬਾਅਦ ਵੀ ਹਜੇ ਉਸ ਫਿਲਮ ਨੂੰ ਮਨਜ਼ੂਰੀ ਨਹੀਂ ਮਿਲ ਰਹੀ ਰਿਲੀਜ਼ ਹੋਣ ਲਈ।
ਹਾਂਜੀ
ਉਹ ਫਿਲਮ ਹਜੇ ਵੀ ਹਾਲਟ ਤੇ ਹੈ। ਤੇ ਦੂਜੇ ਪਾਸੇ ਇੱਕ ਇਹੋ ਜਿਹੀ ਫਿਲਮ ਜਿਹਦੇ ਇੱਕ ਕੌਮ ਦੇ ਪ੍ਰਤੀ ਤੇ ਦੋ ਭਾਈਚਾਰਿਆਂ ਦੇ ਵਿੱਚ ਨਫ਼ਰਤ ਫੈਲਾਉਣ ਦਾ ਕੰਮ ਨੂੰ ਵਾਧਾ ਦਿੱਤਾ ਜਾ ਰਿਹਾ ਹੈ, ਉਹ ਰਿਲੀਜ਼ ਕਰ ਦਿੱਤੀ ਜਾਂਦੀ ਹੈ।
ਸਰ, ਇੱਥੇ ਇੱਕ ਗੱਲ ਮੈਂ ਇਹ ਕਰਦਾ ਕਿ ਇਸ ਨਫ਼ਰਤ ਦੀ ਜੜ ਸਿਰਫ kangana ranaut ਤੱਕ ਹੀ ਸੀਮਤ ਆ? ਕਿਉਂਕਿ ਦਲਜੀਤ ਉਹਨਾਂ ਦੀ ਪੰਜਾਬ ਪਚਾਨਵੇਂ ਫਿਲਮ ਜਿਹੜੀ ਭਾਈ ਜਸਵੰਤ ਸਿੰਘ ਖਾਲੜਾ ਦੀ ਜੀਵਨੀ ਦੇ ਉੱਪਰ ਬਣਾਈ ਦੱਸੀ ਜਾ ਰਹੀ ਆ, ਉਸ ਦੇ ਉੱਪਰ ਪਚਾਸੀ ਕੱਟ ਲੱਗ ਕੇ ਵੀ ਮਨਜ਼ੂਰੀ ਨਾ ਮਿਲਣਾ, ਇੱਥੇ ਦੂਜੀ ਫਿਲਮ ਨੂੰ ਜਿਸ ਦੇ ਵਿੱਚ ਨਫ਼ਰਤ ਫੈਲਾਈ ਜਾ ਰਹੀ ਹੈ ਉਸ ਨੂੰ ਮਨਜ਼ੂਰੀ ਦੇ ਦੇਣਾ ਜੀ, ਉਸ ਦਾ ਟ੍ਰੇਲਰ ਲਾਂਚ ਕਰ ਦੇਣਾ, ਜੜ ਸਿਰਫ kangana ਹੀ ਆ ਜਾਂ ਇਸ ਤੋਂ ਡੂੰਘੀਆਂ ਜੜਾਂ ਵੀ ਇਸ ਦੀਆਂ ਦਿਖ ਸਕਦੀਆਂ ਨੇ ਆਉਣ ਵਾਲੇ ਸਮੇਂ 'ਚ?
ਦੇਖੋ, ਜੇ ਹਾਲ ਦੀ ਘੜੀ ਅਸੀਂ ਸਿਰਫ ਇਸ ਫਿਲਮ ਦੀ ਗੱਲ ਕਰਦੇ ਹਾਂ ਤਾਂ ਇਸ ਫਿਲਮ ਦੀ ਪ੍ਰੋਡਿਊਸਰ ਵੀ kangana ranaut ਹੈ, ਮੇਨ ਐਕਟਰ ਵੀ kangana ranaut ਹੈ, ਡਾਇਰੈਕਟਰ ਵੀ kangana ranaut ਹੈ ਤੇ ਰਾਈਟਰ ਵੀ kangana ranaut ਹੈ। ਤੇ ਤੁਸੀਂ ਦੇਖੋ ਜੀ, ਤਾਂ ਇਸ ਫਿਲਮ ਦੇ ਅਧੀਨ ਜੇ ਅਸੀਂ ਚੱਲੀਏ ਤਾਂ ਇਸ ਫਿਲਮ 'ਚ ਤਾਂ ਜਿਹੜਾ ਰੋਲ ਹੈ ਉਹ ਸਭ ਤੋਂ ਜ਼ਿਆਦਾ kangana ranaut ਦਾ ਅੱਗੇ ਆ ਰਿਹਾ ਹੈ। ਪਰ ਅਸੀਂ ਬਾਕੀ ਬੋਰਡ ਮੈਂਬਰਾਂ ਨੂੰ ਤੇ ਯੂਨੀਅਨ ਨੂੰ ਪਾਰਟੀ ਤਾਂ ਬਣਾਇਆ ਕਿ ਤਾਂ ਜੋ ਇਹ ਇਕੱਠੇ ਹੋ ਕੇ ਆਪਣੀ ਇੱਕ ਰਿਪੋਰਟ ਤਾਂ ਘੱਟੋ ਘੱਟ ਅੱਗੇ ਦੇਣ ਕਿ ਹਾਂ ਵੀ ਕਿ ਇੱਥੇ ਜੜ ਕੀ ਆ ਕਾਰਨ ਦਾ, ਕਿ ਸਾਨੂੰ ਇਹ ਕੱਟ ਅਸੀਂ ਕਿਉਂ ਨਹੀਂ ਲਾਏ, ਅਸੀਂ ਬਣਦੀ ਕਾਰਵਾਈ ਕਿਉਂ ਨਹੀਂ ਕੀਤੀ, ਸਾਨੂੰ ਇਹ ਸੀਨ ਕੱਟਣੇ ਚਾਹੀਦੇ ਸੀ ਪਰ ਅਸੀਂ ਇਹਨਾਂ ਨੂੰ ਮਨਜ਼ੂਰੀ ਦਿੱਤੀ। ਤਾਂ ਕਰਕੇ ਜੇ ਸਾਰੇ ਅਸੀਂ union of India we party ਬਣਾਈ ਹੈ, ਸੀ ਬੀ ਐਫ ਸੀ ਵੀ ਪਾਰਟੀ ਬਣਾਈ ਹੈ ਕਿ ਸਾਰੇ ਆਪਣਾ ਪੱਖ ਅੱਗੇ ਰੱਖਣ ਤੇ ਇਸ ਮਸਲੇ ਨੂੰ ਸੁਲਝਾਇਆ ਜਾਏ।
ਮਾਣਯੋਗ ਜੱਜ ਸਾਹਿਬਾਨਾਂ ਦੇ ਸਾਹਮਣੇ ਇਸ ਕੇਸ ਨੂੰ ਲੈ ਕੇ ਕੁਝ ਸੁਣਵਾਈ ਹੋਈ ਆ ਹਾਲੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ? ਅਪਡੇਟ ਕੀ ਆ ਸਰ ਇਸ?
ਹਜੇ ਤਾਂ ਜੀ ਪਟੀਸ਼ਨ ਸਿਰਫ ਦਾਇਰ ਹੋਈ ਹੈ, ਕੱਲ੍ਹ ਪਟੀਸ਼ਨ ਦਾਇਰ ਹੋ ਗਈ ਸੀ ਜੀ, ਤੇ ਹੋਪਫੁਲੀ ਜਿਹੜੀ ਇਹਦੀ ਤਰੀਕ ਹੈ ਜੀ ਪਹਿਲੀ ਲਿਸਟਿੰਗ ਹੋਏਗੀ ਉਹ ਵੀਰਵਾਰ ਜਾਂ ਸ਼ੁੱਕਰਵਾਰ ਦੀ ਹੋ ਜਾਏਗੀ ਤੇ ਉਸ ਤੋਂ ਬਾਅਦ ਪਹਿਲੀ ਬਹਿਸ ਹੋਏਗੀ ਜੀ। ਹਜੇ
ਜੀ ਸਰ, ਕਨਸਟੀਟਿਊਸ਼ਨ ਆਫ ਇੰਡੀਆ ਕੀ ਕਹਿ ਰਿਹਾ? ਕਿਉਂਕਿ kangana ranaut ਇਸ ਫਿਲਮ ਦੀ ਡਾਇਰੈਕਟਰ ਆ, kangana ranaut ਇਸ ਫਿਲਮ ਦੀ ਪ੍ਰੋਡਿਊਸਰ ਆ, ਐਕਟਰਸ ਆ, ਮੇਨ ਲੀਡ ਦੇ ਵਿੱਚ kangana ranaut ਆ।
ਕਨਸਟੀਟਿਊਸ਼ਨ ਆਫ ਇੰਡੀਆ ਕੀ ਕਹਿ ਰਿਹਾ ਇਸ ਤਰ੍ਹਾਂ ਦੇ ਹੇਟ ਦੇ ਜੇਕਰ ਫੈਲਾਈ ਜਾਂਦੀ ਆ, ਇਹ ਇੱਕ ਕਮਿਊਨਿਟੀ ਨੂੰ ਸਿੱਧਾ ਸਿੱਧਾ ਨਿਸ਼ਾਨਾ ਬਣਾਇਆ ਜਾਂਦਾ ਇੱਕ ਫਿਲਮ ਦੇ ਵਿੱਚ, ਸੰਵਿਧਾਨ ਦੇ ਵਿੱਚ ਕੀ ਧਾਰਾ ਹੈਗੀ ਹੈ?
ਦੇਖੋ ਜੀ, ਸੰਵਿਧਾਨ ਦੇ ਵਿੱਚ ਆਰਟੀਕਲ ਉੱਨੀ ਹੈ, ਜਿਹਦੇ 'ਚ ਫਰੀਡਮ ਆਫ ਸਪੀਚ ਤੇ ਐਕਸਪ੍ਰੈਸ਼ਨ ਨੇ। ਇਹ ਜਿਹੜੇ ਗਾਣੇ ਆਪਾਂ ਸੁਣਦੇ ਹਾਂ, ਫਿਲਮਾਂ ਸੁਣਦੇ ਹਾਂ, ਕਿਸੇ ਦੇ ਵਿਚਾਰ ਸੁਣਦੇ ਹਾਂ, ਇਹ ਸਾਰੇ ਜਿਹੜੇ ਕਨਸਟੀਟਿਊਸ਼ਨਲ ਆਪਾਂ ਨੂੰ ਰਾਈਟਸ ਦਿੱਤੇ ਜਾਂਦੇ ਨੇ, ਇਹ ਉਹਦੇ ਅਧੀਨ ਆਉਂਦੇ ਨੇ। ਪਰ ਨਾਲ ਦੀ ਨਾਲ ਇਹ ਜਦੋਂ ਰਾਈਟਸ ਦਿੱਤੇ ਜਾਂਦੇ ਨੇ ਤਾਂ ਕੁਛ ਨਾ ਕੁਛ ਰਿਸਟ੍ਰਿਕਸ਼ਨਸ ਵੀ ਇੰਪੋਜ਼ ਕੀਤੀਆਂ ਜਾਂਦੀਆਂ ਨੇ। ਉਹ ਰਿਸਟ੍ਰਿਕਸ਼ਨਸ ਇਹ ਕਹਿੰਦੀਆਂ ਨੇ ਕਿ ਤੁਹਾਡਾ ਫਰੀਡਮ ਆਫ ਸਪੀਚ ਤੇ ਐਕਸਪ੍ਰੈਸ਼ਨ ਸਿਰਫ ਉਦੋਂ ਤੱਕ ਹੈ ਜਦੋਂ ਤੱਕ ਤੁਸੀਂ ਕਿਸੇ ਕਮਿਊਨਿਟੀ ਪ੍ਰਤੀ, ਕਿਸੇ ਇੱਕ ਸਟੇਟ ਪ੍ਰਤੀ, ਕਿਸੇ ਧਰਮ ਪ੍ਰਤੀ ਨਫ਼ਰਤ ਨਹੀਂ ਫੈਲਾ ਰਹੇ ਜਾਂ ਕੋਈ ਐਂਟੀ ਉਹ ਕਮਿਊਨਿਟੀ ਨੈਰੇਟਿਵ ਸੈੱਟ ਨਹੀਂ ਕਰ ਰਹੇ। ਤਾਂ ਆਰਟੀਕਲ ਉੱਨੀ ਸਬ ਕਲੌਜ਼ ਦੋ ਦੀ ਇਹ ਜਿਹੜਾ ਟ੍ਰੇਲਰ ਹੈ ਤੇ ਜਿਹੜੀ ਫਿਲਮ ਹੈ, ਇਹ ਸਾਫ਼ ਸਿੱਧੀ ਵਾਇਲੇਸ਼ਨ ਹੈ। ਧੱਜੀਆਂ ਉਡਾ ਚੁੱਕੀਆਂ ਨੇ ਜੀ ਆਰਟੀਕਲ ਉੱਨੀ ਦੀਆਂ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਇਹ ਕਨਸਟੀਟਿਊਸ਼ਨਲ ਨੂੰ ਵੀ ਇਹ ਵਾਇਲੇਟ ਕਰਦੀ ਹੈ ਫਿਲਮ, ਤਾਂ ਕਰਕੇ ਇਹਦਾ ਰਿਵਿਊ ਹੋਣਾ ਬਣਦਾ।
ਜੀ ਸਰ, ਆਖਰੀ ਸਵਾਲ ਹੈਗਾ ਕਿ ਇਸ ਤੋਂ ਪਹਿਲਾਂ ਵੀ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਕਾਫੀ ਫਿਲਮਾਂ ਦੇ ਵਿੱਚ ਜਿਹੜੀ ਆ ਠੇਸ ਪਹੁੰਚਾਈ ਗਈ ਆ। ਸਮੇਂ-ਸਮੇਂ ਤੇ ਜਿਹੜਾ ਸਾਡੇ ਧਾਰਮਿਕ ਚਿੰਨ੍ਹਾਂ ਨੂੰ ਲੈ ਕੇ ਵੀ ਫਿਲਮਾਂ ਦੇ ਵਿੱਚ ਸਾਡਾ ਮਜ਼ਾਕ ਬਣਾਇਆ ਜਾਂਦਾ। ਰਿਟਸ ਪੈਂਦੀਆਂ ਨੇ, ਕਾਰਵਾਈਆਂ ਕੋਰਟ ਦੇ ਵਿੱਚ ਹੁੰਦੀਆਂ ਨੇ, ਵਕੀਲ ਸਾਹਿਬਾਨ ਪਹੁੰਚਦੇ ਨੇ, ਸੰਗਤ ਦੇ ਵਿੱਚ ਰੋਸ ਹੁੰਦਾ, ਪਰ ਜ਼ਿਆਦਾ ਕੋਈ ਸਖਤ ਕਾਰਵਾਈ ਜਿਹੜੀ ਆ ਦੇਖਣ ਨੂੰ ਨਹੀਂ ਮਿਲਦੀ। ਠੰਡੇ ਬਸਤੇ ਦੇ ਵਿੱਚ ਅਕਸਰ ਕੇਸ ਚਲੇ ਜਾਂਦੇ ਨੇ। ਇਸ ਕੇਸ ਦੇ ਵਿੱਚ ਕੀ ਹੋ ਸਕਦਾ, ਕੀ ਕੁਝ ਹੋਏਗਾ, ਕਿਉਂਕਿ ਚੁਣੀ ਹੋਈ ਨੁਮਾਇੰਦਾ ਵੀ ਹੈਗੀ ਇੱਕ kangana ranaut?
ਨਹੀਂ, ਦੇਖੋ, ਸਾਨੂੰ ਪੂਰੀ ਉਮੀਦ ਹੈ ਵੀ ਮਾਨਯੋਗ ਹਾਈ ਕੋਰਟ ਤੋਂ ਸਾਨੂੰ ਇਨਸਾਫ ਮਿਲੇਗਾ। ਜੇ ਨਹੀਂ ਤਾਂ ਅੱਗੇ ਅਸੀਂ ਹੋ ਜੋ ਮਾਨਯੋਗ ਸੁਪਰੀਮ ਕੋਰਟ ਤੱਕ ਵੀ ਪੈਰਵੀ ਕਰ ਸਕ ਕਰਾਂਗੇ ਜੀ, ਹੈ ਨਾ ਜੀ। ਅਤੇ ਪਰ ਮੈਨੂੰ ਲੱਗਦਾ ਹੈ ਵੀ ਜੋ ਜੋ ਸਾਡਾ ਕੌਮ ਦਾ ਇਤਿਹਾਸ ਸਾਨੂੰ ਸਿਖਾਉਂਦਾ ਹੈ ਵੀ ਸਾਨੂੰ ਹਮੇਸ਼ਾ ਜੂਝਦੇ ਰਹਿਣਾ ਚਾਹੀਦਾ।
ਹੂੰ
ਤਾਂ ਹੁਣ ਆਪਣੇ ਕੋਲ ਇੱਕ ਸੰਵਿਧਾਨਕ ਪ੍ਰਣਾਲੀ ਹੈ, ਇੱਕ ਉਵੇਂ ਬਣਤਰ ਹੈ, ਤੰਤਰ ਹੈ, ਤਾਂ ਉਸ ਦੇ ਵਿੱਚ ਦੇਖੋ ਜੂਝ ਰਹੇ ਹਾਂ, ਚਾਹੇ ਉਹ ਐਨ ਐਸ ਏ ਵਾਲੇ ਕੇਸ ਹੋਣ, ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀਆਂ ਵਾਲੇ, ਤਾਂ ਲੜਨਾ ਸਾਡਾ ਫਰਜ਼ ਹੈ।
ਹੂੰ ਜੀ
ਜਿੱਥੇ ਬੇਇਨਸਾਫੀ ਹੁੰਦੀ ਹੈ, ਕੋਈ ਧੱਕਾ ਹੁੰਦਾ ਹੈ, ਕੋਈ ਐਂ ਝੂਠੇ ਦੋਸ਼ ਲਾਏ ਜਾਂਦੇ ਨੇ, ਤਾਂ ਉੱਥੇ ਜਿਹੜੀ ਕੌਮ ਹੈ ਸਾਡੀ ਉਹ ਸ਼ੁਰੂ ਤੋਂ ਖਲੋਂਦੀ ਆ ਰਹੀ ਹੈ। ਅਤੇ ਮੈਂ ਸਮਝਦਾ ਉਸੇ ਸਿਧਾਂਤ ਦੇ ਅੰਡਰ ਚੱਲਦੇ ਹੋਏ ਅਤੇ ਆਪਣੇ ਆਪਾਂ ਸਾਰਿਆਂ ਨੂੰ ਆਪਦਾ ਜਿਹੜਾ ਫਰਜ਼ ਆ ਉਹ ਨਿਭਾਉਣਾ ਚਾਹੀਦਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ, ਸ਼ੁਭਕਾਮਨਾਵਾਂ ਨੇ। ਇੱਕ ਵੱਡੀ ਜ਼ਿੰਮੇਵਾਰੀ ਦੁਨੀਆ ਦੇ ਵਿੱਚ ਫੈਲਦੀ ਨਫ਼ਰਤ ਨੂੰ ਰੋਕਣ ਦੀ ਤੁਹਾਡੇ ਦੋਨਾਂ ਦੇ ਉੱਪਰ ਆ। ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਸੋ ਬਿਲਕੁਲ ਪਟੀਸ਼ਨ kangana ranaut ਤੇ ਉਸ ਦੀ ਫਿਲਮ ਐਮਰਜੈਂਸੀ ਦੇ ਖਿਲਾਫ ਪਾਈ ਗਈ ਆ ਕਿ ਕਾਰਵਾਈ ਸਖਤ ਕੀਤੀ ਜਾਵੇ, ਇੱਕ ਕਮਿਊਨਿਟੀ ਨੂੰ ਨਿਸ਼ਾਨਾ ਬਣਾਉਂਦੀਆਂ ਉਹਨਾਂ ਸੀਨਾਂ ਨੂੰ ਕੱਟਿਆ ਜਾਵੇ, ਉਸ ਤੋਂ ਬਾਅਦ ਉਹ ਫਿਲਮ ਨੂੰ ਚੰਗੀ ਤਰ੍ਹਾਂ ਦੇ ਨਾਲ ਰਿਵਿਊ ਕਰਕੇ ਰਿਲੀਜ਼ ਕੀਤਾ ਜਾਵੇ। ਉਹ ਫਿਲਮ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਕਦੇ ਵੀ ਰਿਲੀਜ਼ ਨਹੀਂ ਕੀਤੀ ਜਾਊਗੀ ਜਿਸ ਦੇ ਵਿੱਚ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇੱਕ ਕਮਿਊਨਿਟੀ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਉਣ ਦੀ ਗੱਲਾਂ ਉੱਥੇ ਕਰੀਆਂ ਗਈਆਂ ਨੇ। ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪੈ ਚੁੱਕੀ ਆ। ਬਹੁਤ ਜਲਦੀ kangana ranaut ਦੀ ਐਮਰਜੈਂਸੀ ਫਿਲਮ ਰਿਲੀਜ਼ ਹੋਣ ਵਾਲੀ ਆ। ਕੀ ਉਸ ਤੋਂ ਪਹਿਲਾਂ ਮਾਣਯੋਗ ਹਾਈ ਕੋਰਟ ਦਾ ਕੋਈ ਵੱਡਾ ਫੈਸਲਾ ਇਸ ਦੇ ਬਾਰੇ ਆਏਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਧੰਨਵਾਦ।